ਸਤਿ ਸ਼੍ਰੀ ਅਕਾਲ ਜੀ। ਸੁਣੋ ਜੀ, ਮੇਰਾ ਬਿਲਕੁਲ ਵੀ ਮਨ ਨਹੀਂ ਸੀ ਇੱਥੇ ਆ ਕੇ ਰਹਿਣ ਦਾ, ਪਰ ਉਹ ਤਾਂ ਮੈਂ ਮੰਮੀ ਜੀ ਤੇ ਪਾਪਾ ਜੀ ਦੀ ਗੱਲ ਨੂੰ ਟਾਲ ਨਹੀਂ ਸਕਦੀ ਸੀ, ਇਸ ਲਈ ਚੁੱਪਚਾਪ ਇੱਥੇ ਦਿਓਰ ਦੇ ਘਰ ਰਹਿਣ ਆ ਗਈ। ਪਰ ਤੁਸੀਂ ਨਹੀਂ ਜਾਣਦੇ ਇੱਥੇ ਸਾਡੇ ਨਾਲ ਕਿਹੋ ਜਿਹਾ ਵਿਹਾਰ ਹੁੰਦਾ ਆ। ਮੈਂ ਆਪਣਾ ਅਪਮਾਨ ਤਾਂ ਫਿਰ ਵੀ ਸਹਿ ਲੈਂਦੀ ਹਾਂ, ਪਰ ਬੱਚਿਆਂ ਦੇ ਨਾਲ ਇਹ ਵਿਹਾਰ ਹੁਣ ਮੇਰੇ ਕੋਲੋਂ ਸਹਿ ਨਹੀਂ ਹੁੰਦਾ। ਇਸ ਤੋਂ ਚੰਗਾ ਤਾਂ ਆਪਾਂ ਪਿੰਡ ਹੀ ਰਹਿ ਲੈਂਦੇ, ਘੱਟ ਤੋਂ ਘੱਟ ਇੱਜ਼ਤ ਦੀ ਬਣਾਉਂਦੇ ਤੇ ਖਾ ਲੈਂਦੇ। ਰਿਤਿਕਾ ਰੋਂਦੀ ਹੋਈ ਆਪਣੇ ਪਤੀ ਵਿਜੇ ਨੂੰ ਕਹਿੰਦੀ ਆ। ਵਿਜੇ ਨੇ ਕਿਹਾ, ਕਿਉਂ, ਇਹੋ ਜਿਹਾ ਕੀ ਹੋ ਗਿਆ? ਚੰਗਾ ਭਲਾ ਤਾਂ ਸਭ ਕੁਝ ਚੱਲ ਰਿਹਾ ਆ, ਤੇ ਵੈਸੇ ਵੀ ਇਹ ਘਰ ਸਿਰਫ ਰਵੀ ਦਾ ਨਹੀਂ ਆ, ਬਲਕਿ ਸਾਡਾ ਵੀ ਆ। ਪਾਪਾ ਨੇ ਇਸ ਲਈ ਤਾਂ ਸ਼ਹਿਰ ਵਿੱਚ ਇੰਨਾ ਵੱਡਾ ਘਰ ਬਣਵਾਇਆ ਸੀ ਤਾਂ ਕਿ ਆਪਾਂ ਸਾਰੇ ਮਿਲ ਜੁਲ ਕੇ ਇਕੱਠੇ ਰਹਿ ਸਕੀਏ। ਮੈਂ ਤਾਂ ਪੂਰਾ ਦਿਨ ਘਰ ਹੀ ਨਹੀਂ ਰਹਿੰਦਾ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਆ ਕਿ ਹੋਇਆ ਕੀ ਆ, ਸਾਫ਼-ਸਾਫ਼ ਬੋਲ। ਤਾਂ ਰਿਤਿਕਾ ਬੋਲੀ, ਸਾਡੇ ਬੱਚਿਆਂ ਨੂੰ ਤੁਹਾਡੇ ਭਰਾ ਨੇ ਸਰਕਾਰੀ ਸਕੂਲ ਵਿੱਚ ਦਾਖਲ ਕਰਵਾ ਦਿੱਤਾ ਆ। ਤਾਂ ਮੈਂ ਕੁਝ ਨਹੀਂ ਕਿਹਾ, ਇਹ ਸੋਚ ਕੇ ਕਿ ਪੜ੍ਹਾਈ ਤਾਂ ਕਿਤੇ ਵੀ ਕੀਤੀ ਜਾ ਸਕਦੀ ਆ। ਹੁਣ ਉਹਨਾਂ ਦੇ ਬੱਚੇ ਅੰਗਰੇਜ਼ੀ ਸਕੂਲ ਵਿੱਚ ਪੜ੍ਹਦੇ ਆ ਤੇ ਉਹਦੇ ਵਿੱਚ ਵੀ ਤਾਂ ਖਰਚਾ ਹੁੰਦਾ ਹੀ ਹੋਵੇਗਾ, ਪਰ ਇਹ ਸ਼ਹਿਰ ਦਾ ਝਾਂਸਾ ਕਿਤੇ ਸਾਡਾ ਆਤਮ ਸਨਮਾਨ ਨਾ ਖੋਹ ਲਵੇ ਸਾਡੇ ਕੋਲੋਂ। ਮੈਂ ਤੁਹਾਨੂੰ ਦੱਸਿਆ ਨਹੀਂ ਸੀ ਕਿ ਰਵੀ ਦੀ ਪਤਨੀ ਰਜਨੀ ਨੇ ਸਾਡੇ ਆਉਣ ਤੋਂ ਕੁਝ ਦਿਨ ਬਾਅਦ ਹੀ ਨੌਕਰਾਣੀ ਨੂੰ ਇਹ ਕਹਿ ਕੇ ਕੱਢ ਦਿੱਤਾ ਕਿ ਹੁਣ ਭਾਬੀ ਆ ਗਈ ਆ ਤਾਂ ਉਹ ਘਰ ਦੇ ਕੰਮਕਾਜ ਵੇਖੂਗੀ। ਪਰ ਮੈਂ ਉਸ ਗੱਲ ਦਾ ਵੀ ਬੁਰਾ ਨਹੀਂ ਮੰਨਿਆ, ਇਹ ਸੋਚ ਕੇ ਕਿ ਸਾਡਾ ਘਰ ਆ ਤਾਂ ਘਰ ਦੇ ਕੰਮ ਮੈਂ ਕਰ ਲਵਾਂਗੀ। ਤਾਂ ਵਿਜੇ ਬੋਲਿਆ, ਗੱਲ ਨੂੰ ਚੱਕਰੀ ਵਾਂਗ ਘੁਮਾ ਕੇ ਕਿਉਂ ਕਹਿ ਰਹੀ ਆ, ਸਾਫ਼-ਸਾਫ਼ ਦੱਸ, ਆਖਰ ਪਰੇਸ਼ਾਨੀ ਕੀ ਆ? ਤਾਂ ਰਿਤਿਕਾ ਬੋਲੀ, ਹੁਣ ਤੁਹਾਨੂੰ ਕੀ ਦੱਸਾਂ, ਤੁਹਾਡੇ ਜਾਣ ਤੋਂ ਬਾਅਦ ਜਿਵੇਂ ਹੀ ਮੈਂ ਬੱਚਿਆਂ ਨੂੰ ਡਾਈਨਿੰਗ ਟੇਬਲ 'ਤੇ ਖਾਣਾ ਖਾਣ ਲਈ ਦਿੱਤਾ ਤਾਂ ਰਜਨੀ ਮੈਨੂੰ ਕਹਿਣ ਲੱਗੀ, ਭਾਬੀ, ਡਾਈਨਿੰਗ ਟੇਬਲ ਦਾ ਕੱਪੜਾ ਬਹੁਤ ਮਹਿੰਗਾ ਆ, ਤੁਸੀਂ ਆਪਣੇ ਬੱਚਿਆਂ ਨੂੰ ਥੱਲੇ ਬਿਠਾ ਕੇ ਖਾਣਾ ਖਵਾਓ। ਮੈਂ ਕਿਹਾ, ਰਜਨੀ, ਜੇ ਬੱਚੇ ਥੱਲੇ ਬਹਿ ਕੇ ਖਾਣਾ ਖਾਣਗੇ ਤਾਂ ਉਹਨਾਂ ਦੀ ਯੂਨੀਫਾਰਮ ਗੰਦੀ ਨਾ ਹੋ ਜਾਵੇ। ਇਹਦੇ 'ਤੇ ਰਜਨੀ ਹੱਸ ਕੇ ਬੋਲੀ, ਇਹ ਕਿਹੜਾ ਕਨਵੈਂਟ ਸਕੂਲ ਜਾ ਰਹੇ ਆ, ਆਖਿਰ ਜਾਣਾ ਤਾਂ ਸਰਕਾਰੀ ਸਕੂਲ ਹੀ ਆ, ਤਾਂ ਗੰਦੇ ਕੱਪੜਿਆਂ ਵਿੱਚ ਜਾ ਸਕਦੇ ਆ। ਜੇ ਇਹੋ ਜਿਹੇ ਕੱਪੜਿਆਂ ਵਿੱਚ ਚਲੇ ਜਾਣਗੇ ਤਾਂ ਇਹਨਾਂ ਦੀ ਇੱਜ਼ਤ ਘੱਟ ਨਹੀਂ ਹੋ ਜੂਗੀ? ਤਾਂ ਮੈਂ ਮੁਸਕਰਾਉਂਦੇ ਹੋਏ ਬੱਚਿਆਂ ਨੂੰ ਕਿਹਾ, ਕੋਈ ਗੱਲ ਨਹੀਂ ਪੁੱਤ, ਪਿੰਡ ਵੀ ਤਾਂ ਆਪਾਂ ਥੱਲੇ ਬਹਿ ਕੇ ਹੀ ਖਾਣਾ ਖਾਂਦੇ ਸੀ। ਲੋਕ ਕਹਿੰਦੇ ਆ ਧਰਤੀ ਮਾਤਾ ਦੀ ਗੋਦ ਵਿੱਚ ਬਹਿ ਕੇ ਖਾਣਾ ਖਾਣ ਨਾਲ ਬੱਚੇ ਬਹੁਤ ਤਰੱਕੀ ਕਰਦੇ ਆ।
ਤਾਂ ਚਲੋ ਤੁਸੀਂ ਵੀ ਥੱਲੇ ਬਹਿ ਕੇ ਖਾਣਾ ਖਾ ਲਓ। ਇੰਨਾ ਕਹਿ ਕੇ ਮੈਂ ਬੱਚਿਆਂ ਨੂੰ ਖਾਣਾ ਦੇ ਕੇ ਰਸੋਈ ਵਿੱਚ ਉਹਨਾਂ ਲਈ ਪਾਣੀ ਲੈਣ ਚੱਲੀ ਗਈ। ਬੱਚਿਆਂ ਨੂੰ ਖਾਣਾ ਖਾਂਦੇ ਵੇਖ ਕੇ ਰਜਨੀ ਬੋਲੀ, ਖਾ ਲਓ ਖਾ ਲਓ, ਪਿਛਲੇ ਤਿੰਨ ਮਹੀਨਿਆਂ ਤੋਂ ਤੁਸੀਂ ਖਾ ਹੀ ਰਹੇ ਹੋ, ਤੁਹਾਨੂੰ ਵੀ ਲੱਗਦਾ ਹੋਊਗਾ ਕਿ ਇਹ ਤੁਹਾਡੇ ਪਿਓ ਦੀ ਕਮਾਈ ਦਾ ਆ, ਪਰ ਥੋੜ੍ਹਾ ਘੱਟ ਖਾਓਗੇ ਤਾਂ ਮਰ ਨਹੀਂ ਜਾਓਗੇ, ਤੇ ਵੈਸੇ ਵੀ ਖਾਣਾ ਮੁਫਤ ਦਾ ਨਹੀਂ ਆ ਜਿਹੜਾ ਦਿਨ ਰਾਤ ਤੁਸੀਂ ਖਾਂਦੇ ਹੀ ਰਹਿੰਦੇ ਹੋ। ਸ਼ਹਿਰ ਆ ਕੇ ਵੀ ਇਹ ਉਵੇਂ ਦੇ ਉਵੇਂ ਹੀ ਗਵਾਰ ਹੀ ਰਹਿਣਗੇ। ਪਾਣੀ ਲੈ ਕੇ ਆਉਂਦੀ ਹੋਈ ਰਿਤਿਕਾ ਨੇ ਜਦੋਂ ਇਹ ਗੱਲਾਂ ਸੁਣੀਆਂ ਤਾਂ ਉਹਦੇ ਪੈਰ ਉੱਥੇ ਹੀ ਰੁਕ ਗਏ। ਰਿਤਿਕਾ ਉਸ ਵਕਤ ਕੁਝ ਨਾ ਬੋਲੀ ਤੇ ਬੱਚਿਆਂ ਨੂੰ ਸਕੂਲ ਭੇਜ ਕੇ ਰਜਨੀ ਨੂੰ ਕਹਿਣ ਲੱਗੀ, ਰਜਨੀ, ਕੀ ਸਾਡਾ ਇੱਥੇ ਰਹਿਣਾ ਤੈਨੂੰ ਪਸੰਦ ਨਹੀਂ ਆ? ਤਾਂ ਰਜਨੀ ਬੋਲੀ, ਭਾਬੀ, ਪਸੰਦ ਹੋਵੇ ਜਾਂ ਨਾ ਹੋਵੇ, ਹੁਣ ਪਾਪਾ ਜੀ ਦਾ ਕਿਹਾ ਅਸੀਂ ਕਿਵੇਂ ਟਾਲ ਸਕਦੇ ਹਾਂ? ਪਰ ਤੁਹਾਨੂੰ ਬੇਨਤੀ ਆ, ਜਦੋਂ ਮੇਰੀ ਕੋਈ ਸਹੇਲੀ ਆਵੇ ਤਾਂ ਮੈਨੂੰ ਕੰਮ ਲਈ ਆਵਾਜ਼ ਨਾ ਮਾਰਿਓ, ਜੇ ਆਵਾਜ਼ ਮਾਰਨੀ ਵੀ ਹੋਈ ਤਾਂ ਮੈਡਮ ਕਹਿ ਕੇ ਬੁਲਾਇਓ। ਹੁਣ ਜਾਓ, ਰਸੋਈ ਦਾ ਸਾਰਾ ਕੰਮ ਖਤਮ ਕਰੋ। ਇੰਨਾ ਕਹਿ ਕੇ ਰਜਨੀ ਫੋਨ ਲੈ ਕੇ ਆਪਣੇ ਕਮਰੇ ਵਿੱਚ ਚਲੀ ਗਈ। ਰਿਤਿਕਾ ਵਿਜੇ ਨੂੰ ਪੂਰੀ ਗੱਲ ਦੱਸਦੇ ਹੋਏ ਬੋਲੀ, ਬਸ ਬਹੁਤ ਹੋ ਗਿਆ ਜੀ, ਸ਼ਹਿਰ ਆ ਕੇ ਚੰਗੀ ਜ਼ਿੰਦਗੀ ਦੇ ਖੂਬਸੂਰਤ ਸੁਪਨੇ ਵੇਖਦੇ ਵੇਖਦੇ ਸਾਡੇ ਬੱਚੇ ਖੁਦ ਨੂੰ ਅਪਮਾਨਿਤ ਨਾ ਮਹਿਸੂਸ ਕਰਨ ਲੱਗ ਜਾਣ ਤੇ ਇੱਥੇ ਆਪਣੇ ਚਾਚੇ ਦੇ ਨੌਕਰ ਬਣ ਕੇ ਨਾ ਰਹਿ ਜਾਣ। ਚਲੋ ਆਪਾਂ ਆਪਣੇ ਪਿੰਡ ਹੀ ਚੱਲਦੇ ਹਾਂ, ਘੱਟ ਕਮਾ ਲਵਾਂਗੇ ਪਰ ਉੱਥੇ ਇੱਜ਼ਤ ਨਾਲ ਤਾਂ ਰਹਾਂਗੇ। ਇੰਨਾ ਕਹਿੰਦੇ ਕਹਿੰਦੇ ਰਿਤਿਕਾ ਦੀਆਂ ਅੱਖਾਂ ਭਰ ਆਈਆਂ ਤਾਂ ਵਿਜੇ ਬੋਲਿਆ, ਠੀਕ ਆ, ਚੱਲ ਜਾਵਾਂਗੇ, ਪਰ ਮੈਂ ਇਹਦੇ ਬਾਰੇ ਇੱਕ ਵਾਰ ਰਵੀ ਨਾਲ ਜ਼ਰੂਰ ਗੱਲ ਕਰੂੰਗਾ ਤੇ ਸਾਰੀ ਗੱਲ ਸਾਫ਼ ਉਹਨੂੰ ਦੱਸ ਦਊਂਗਾ। ਤਾਂ ਰਿਤਿਕਾ ਬੋਲੀ, ਇਹਦਾ ਕੋਈ ਫਾਇਦਾ ਨਹੀਂ ਹੋਊਗਾ ਜੀ, ਵੇਖਿਓ ਰਵੀ ਵੀ ਆਪਣੀ ਪਤਨੀ ਨੂੰ ਹੀ ਸਹੀ ਮੰਨੂਗਾ। ਤਾਂ ਵਿਜੇ ਬੋਲਿਆ, ਫਿਰ ਵੀ ਇੱਕ ਵਾਰ ਭਰਾ ਨਾਲ ਗੱਲ ਕਰਨ ਵਿੱਚ ਕੀ ਹਰਜ ਆ? ਸ਼ਾਮ ਨੂੰ ਜਿਵੇਂ ਹੀ ਰਵੀ ਘਰ ਆਇਆ ਤਾਂ ਵਿਜੇ ਬੋਲਿਆ, ਰਵੀ, ਕੀ ਸਾਡੇ ਇੱਥੇ ਰਹਿਣ ਨਾਲ ਤੇਰੇ ਪਰਿਵਾਰ ਨੂੰ ਕੋਈ ਦਿੱਕਤ ਹੋ ਰਹੀ ਆ? ਕਿਉਂਕਿ ਕੁਝ ਦਿਨਾਂ ਤੋਂ ਮੈਂ ਵੇਖ ਰਿਹਾ ਆ ਮੇਰੀ ਪਤਨੀ ਤੇ ਮੇਰੇ ਬੱਚਿਆਂ ਦੇ ਨਾਲ ਇੱਥੇ ਚੰਗਾ ਵਿਵਹਾਰ ਨਹੀਂ ਹੋ ਰਿਹਾ। ਤਾਂ ਰਵੀ ਹੱਸ ਕੇ ਬੋਲਿਆ, ਵੀਰ ਜੀ, ਮੈਂ ਸਮਝ ਸਕਦਾ ਆ ਤੁਸੀਂ ਪਿੰਡ ਤੋਂ ਆਏ ਹੋ ਤੇ ਫਿਰ ਪਿੰਡ ਦੇ ਰਹਿਣ ਵਾਲੇ ਤਾਂ ਸ਼ਹਿਰ ਦੀ ਜ਼ਿੰਦਗੀ ਨੂੰ ਐਡਜਸਟ ਨਹੀਂ ਕਰ ਸਕਦੇ, ਪਰ ਇੱਥੇ ਰਹਿਣ ਦਾ ਫੈਸਲਾ ਤੁਹਾਡਾ ਸੀ, ਮੇਰਾ ਨਹੀਂ, ਤੇ ਜੋ ਜ਼ਿਆਦਾ ਕਮਾਊਗਾ ਉਹਦੀ ਪਤਨੀ ਤੇ ਪਰਿਵਾਰ ਨੂੰ ਇੱਜ਼ਤ ਤਾਂ ਓਨੀ ਹੀ ਮਿਲੂਗੀ, ਤਾਂ ਜਿੰਨਾ ਮਿਲ ਰਿਹਾ ਆ ਉਹਦੇ ਵਿੱਚ ਖੁਸ਼ ਰਹੋ। ਇਹਦੇ ਅੱਗੇ ਵਿਜੇ ਨੇ ਕੁਝ ਕਹਿਣਾ ਠੀਕ ਨਾ ਸਮਝਿਆ ਤੇ ਅਗਲੇ ਹੀ ਦਿਨ ਆਪਣਾ ਸਾਰਾ ਸਮਾਨ ਲੈ ਕੇ ਉਹ ਪਰਿਵਾਰ ਦੇ ਨਾਲ ਪਿੰਡ ਚਲਾ ਗਿਆ।
ਸਵੇਰੇ ਅੱਠ ਵਜੇ ਦਰਵਾਜ਼ੇ ਤੇ ਦਸਤਕ ਹੋਈ ਤਾਂ ਵਿਜੇ ਦੀ ਮਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਹੈਰਾਨ ਹੋ ਕੇ ਬੋਲੀ, ਪੁੱਤ ਤੂੰ ਬਹੂ ਤੇ ਬੱਚਿਆਂ ਦੇ ਨਾਲ, ਕੀ ਗੱਲ ਹੋ ਗਈ, ਸਾਰਾ ਕੁਝ ਠੀਕ ਤਾਂ ਹੈ? ਤਾਂ ਵਿਜੇ ਬੋਲਿਆ, ਸਾਰਾ ਕੁਝ ਠੀਕ ਆ ਮਾਂ, ਪਰ ਹੁਣ ਅਸੀਂ ਇੱਥੇ ਹੀ ਰਹਾਂਗੇ। ਇੰਨਾ ਕਹਿ ਕੇ ਵਿਜੇ ਅੰਦਰ ਜਾਣ ਹੀ ਲੱਗਾ ਤਾਂ ਉਹਦੇ ਪਿਤਾ ਜੀ ਨੇ ਕਿਹਾ, ਕੋਈ ਗੱਲ ਹੋ ਗਈ ਆ ਜਿਹੜਾ ਤੇਰਾ ਤੇ ਬਹੂ ਦਾ ਮੂੰਹ ਉਤਰਿਆ ਹੋਇਆ ਆ ਤੇ ਅਚਾਨਕ ਪੂਰੇ ਪਰਿਵਾਰ ਦੇ ਨਾਲ ਤੁਸੀਂ ਇੱਥੇ ਕਿਵੇਂ ਆ ਗਏ? ਰਿਤਿਕਾ ਨੇ ਆਪਣੇ ਬੱਚਿਆਂ ਨੂੰ ਅੰਦਰ ਭੇਜਿਆ ਤਾਂ ਵਿਜੇ ਬੋਲਿਆ, ਮਾਂ ਪਾਪਾ ਤੁਸੀਂ ਤੇ ਰਵੀ ਨੇ ਸਾਨੂੰ ਹਨੇਰੇ ਵਿੱਚ ਕਿਉਂ ਰੱਖਿਆ? ਮੈਨੂੰ ਇਹ ਕਿਹਾ ਗਿਆ ਸੀ ਕਿ ਸ਼ਹਿਰ ਵਾਲਾ ਘਰ ਸਾਡਾ ਦੋਵਾਂ ਭਰਾਵਾਂ ਦਾ ਆ। ਮੈਂ ਘੱਟ ਪੜ੍ਹਿਆ ਲਿਖਿਆ ਸੀ ਤਾਂ ਇਸ ਲਈ ਪਿੰਡ ਵਿੱਚ ਚੰਗੀ ਨੌਕਰੀ ਨਹੀਂ ਮਿਲ ਪਾ ਰਹੀ ਸੀ, ਇਸ ਲਈ ਮੈਂ ਉੱਥੇ ਜਾ ਕੇ ਰਹਿਣ ਦੀ ਗੱਲ ਮੰਨ ਲਈ ਤੇ ਆਗਿਆਕਾਰੀ ਪੁੱਤ ਤੇ ਵੱਡਾ ਭਰਾ ਬਣ ਕੇ ਉੱਥੇ ਰਹਿਣ ਲੱਗਾ। ਕੀ ਇਹੋ ਗਲਤੀ ਸੀ ਮੇਰੀ? ਤਾਂ ਵਿਜੇ ਦੀ ਮਾਂ ਬੋਲੀ, ਪੁੱਤ ਆਖਿਰ ਹੋਇਆ ਕੀ ਆ, ਦੱਸ ਤਾਂ ਸਾਨੂੰ। ਤਾਂ ਵਿਜੇ ਬੋਲਿਆ, ਮਾਂ ਮੰਨਦਾ ਆ ਮੈਂ ਘੱਟ ਕਮਾਈ ਕਰਦਾ ਸੀ, ਪਤਨੀ ਤੇ ਦੋਵੇਂ ਬੱਚਿਆਂ ਲਈ ਬੜੀ ਮੁਸ਼ਕਲ ਨਾਲ ਗੁਜ਼ਾਰਾ ਕਰਦਾ ਸੀ, ਪਰ ਤੁਸੀਂ ਸਾਰਿਆਂ ਨੇ ਮੈਨੂੰ ਕੀ ਕਿਹਾ ਸੀ ਕਿ ਸ਼ਹਿਰ ਵਿੱਚ ਜ਼ਮੀਨ ਲੈ ਕੇ ਉੱਥੇ ਘਰ ਬਣਵਾ ਦਿੰਦੇ ਆ, ਦੋਵੇਂ ਭਰਾ ਮਿਲ ਜੁਲ ਕੇ ਰਿਹੋ ਤੇ ਜਿਹੜੀ ਤੁਹਾਨੂੰ ਲੋੜ ਹੋਵੇਗੀ ਉਹ ਅਸੀਂ ਤੁਹਾਨੂੰ ਪਿੰਡੋਂ ਭੇਜ ਦਿਆ ਕਰਾਂਗੇ, ਤੇ ਇਸ ਲਈ ਸ਼ਹਿਰ ਘਰ ਬਣਾਉਣ ਦੀ ਜ਼ਿੰਮੇਵਾਰੀ ਵੀ ਤੁਸੀਂ ਰਵੀ ਨੂੰ ਦੇ ਦਿੱਤੀ। ਕੀ ਤੁਸੀਂ ਜਾਣਦੇ ਹੋ ਕਿ ਪੈਸੇ ਤਾਂ ਤੁਸੀਂ ਲਾ ਰਹੇ ਸੀ, ਪਰ ਰਵੀ ਆਪਣੇ ਹਿਸਾਬ ਨਾਲ ਘਰ ਬਣਵਾ ਰਿਹਾ ਸੀ। ਕੀ ਮੈਨੂੰ ਇਹ ਸਾਰਾ ਕੁਝ ਦੱਸਣ ਦੀ ਜ਼ਰੂਰਤ ਨਹੀਂ ਸਮਝੀ ਤੁਸੀਂ ਕਿ ਉਸ ਘਰ ਦੇ ਸਾਰੇ ਪੈਸੇ ਤੁਸੀਂ ਦਿੱਤੇ ਸੀ? ਲੱਗਦਾ ਆ ਕਿ ਰਵੀ ਜ਼ਿਆਦਾ ਕਮਾਈ ਕਰਦਾ ਆ ਤਾਂ ਤੁਸੀਂ ਉਹਦੇ ਤੇ ਜ਼ਿਆਦਾ ਭਰੋਸਾ ਕਰਦੇ ਹੋ ਤੇ ਮੇਰੇ ਤੇ ਨਹੀਂ। ਤਾਂ ਵਿਜੇ ਦੇ ਪਾਪਾ ਬੋਲੇ, ਪੁੱਤ ਮੰਨਦਾ ਆ ਕਿ ਹਾਲਾਤਾਂ ਦੀ ਵਜ੍ਹਾ ਨਾਲ ਮੈਂ ਤੈਨੂੰ ਜ਼ਿਆਦਾ ਪੜ੍ਹਾਈ ਨਹੀਂ ਕਰਵਾ ਪਾਇਆ, ਤੇਰੀ ਇਮਾਨਦਾਰੀ ਤੇ ਅਸੀਂ ਕਦੀ ਸ਼ੱਕ ਨਹੀਂ ਕੀਤਾ, ਤਾਂ ਹੀ ਤਾਂ ਤੈਨੂੰ ਉੱਥੇ ਰਹਿਣ ਦੀ ਸਲਾਹ ਦਿੱਤੀ ਕਿ ਤੂੰ ਉੱਥੇ ਰਹੇਂਗਾ ਤਾਂ ਰਵੀ ਵੀ ਕੋਈ ਗਲਤੀ ਨਹੀਂ ਕਰੂਗੀ। ਤਾਂ ਵਿਜੇ ਬੋਲਿਆ, ਰਹਿਣ ਦਿਓ ਪਾਪਾ, ਤੁਸੀਂ ਜਾਣਦੇ ਹੋ ਅਸੀਂ ਤੁਹਾਡੇ ਕਹਿਣ ਤੇ ਉੱਥੇ ਚਲੇ ਤਾਂ ਗਏ, ਪਰ ਬਦਲੇ 'ਚ ਮੇਰੀ ਪਤਨੀ ਤੇ ਮੇਰੇ ਬੱਚਿਆਂ ਨੂੰ ਕਿੰਨਾ ਕੁਝ ਝੱਲਣਾ ਪਿਆ। ਮੇਰੇ ਬੱਚਿਆਂ ਨੂੰ ਭੁੱਖਾ ਰੱਖਦੀ ਸੀ ਤੁਹਾਡੀ ਛੋਟੀ ਬਹੂ ਤੇ ਆਪਣੇ ਬੱਚਿਆਂ ਨੂੰ ਢਿੱਡ ਭਰ ਕੇ ਖਾਣਾ ਦਿੰਦੀ ਸੀ, ਉੱਤੋਂ ਗੱਲਾਂ ਵੀ ਕਰਦੀ ਸੀ ਕਿ ਤੁਹਾਡੇ ਪਿਓ ਦੀ ਕਮਾਈ ਨਹੀਂ ਆ। ਤਾਂ ਵਿਜੇ ਦੀ ਮਾਂ ਹੈਰਾਨ ਰਹਿ ਗਈ। ਉਹ ਬੋਲੀ, ਛੋਟੀ ਬਹੂ ਇਵੇਂ ਕਿਵੇਂ ਕਰ ਸਕਦੀ ਆ? ਤਾਂ ਰਿਤਿਕਾ ਰੋਂਦੇ ਹੋਏ ਬੋਲੀ, ਮੰਮੀ ਜੀ ਤੁਹਾਡੀ ਕਸਮ ਖਾ ਕੇ ਕਹਿੰਨੀ ਆ ਮੈਂ ਕੋਈ ਝੂਠ ਨਹੀਂ ਬੋਲੂੰਗੀ, ਪਰ ਜਿੰਨਾ ਅਸੀਂ ਰਜਨੀ ਨੂੰ ਜਾਣਦੇ ਸੀ ਉਹ ਉਹੋ ਜਿਹੀ ਬਿਲਕੁਲ ਵੀ ਨਹੀਂ ਆ। ਮੈਨੂੰ ਤਾਂ ਉਹਨੇ ਉਸ ਘਰ ਦੀ ਨੌਕਰਾਣੀ ਸਮਝਦੀ ਸੀ। ਜਦੋਂ ਕਦੀ ਮੈਂ ਬੱਚਿਆਂ ਨੂੰ ਖਾਣਾ ਦਿੰਦੀ ਸੀ ਤਾਂ ਉਹਨਾਂ ਦੀ ਪਲੇਟ ਵਿੱਚੋਂ ਅੱਧਾ ਖਾਣਾ ਕੱਢ ਕੇ ਲੈ ਜਾਂਦੀ ਸੀ ਤੇ ਮੇਰੇ ਬੱਚੇ ਤਰਸ ਭਰੀਆਂ ਨਜ਼ਰਾਂ ਨਾਲ ਮੈਨੂੰ ਵੇਖਦੇ ਸੀ। ਦੱਸੋ ਮੰਮੀ ਜੀ, ਮੇਰਾ ਜਾਂ ਮੇਰੇ ਬੱਚਿਆਂ ਦਾ ਕੀ ਕਸੂਰ ਸੀ? ਇਹੋ ਨਾ ਕਿ ਅਸੀਂ ਆਪਣੇ ਵੱਡਿਆਂ ਦੀ ਗੱਲ ਮੰਨੀ। ਇੰਨਾ ਕਹਿੰਦੇ ਕਹਿੰਦੇ ਰਿਤਿਕ ਰਿਤਿਕਾ ਫੁੱਟ-ਫੁੱਟ ਕੇ ਰੋਣ ਲੱਗੀ। ਤਾਂ ਵਿਜੇ ਦੀ ਮਾਂ ਬੋਲੀ, ਪਰ ਬਹੂ, ਘਰ ਤਾਂ ਤੁਹਾਡੇ ਦੋਵਾਂ ਲਈ ਬਣਾਇਆ ਗਿਆ ਸੀ, ਫਿਰ ਰਵੀ ਜਾਂ ਰਜਨੀ ਤੁਹਾਡੇ ਨਾਲ ਇਵੇਂ ਕਿਵੇਂ ਕਰ ਸਕਦੇ ਆ? ਤੇ ਵਿਜੇ, ਤੂੰ ਇੱਥੇ ਖੇਤੀਬਾੜੀ ਕਿਵੇਂ ਕਰ ਸਕੇਂਗਾ ਪੁੱਤ? ਅਸੀਂ ਤਾਂ ਇਹੋ ਸੋਚ ਕੇ ਤੈਨੂੰ ਉੱਥੇ ਭੇਜਿਆ ਸੀ ਕਿ ਸ਼ਹਿਰ ਰਹਿ ਕੇ ਚੰਗੀ ਨੌਕਰੀ ਕਰੇਂਗਾ ਤਾਂ ਬੱਚਿਆਂ ਦਾ ਪਾਲਣ ਪੋਸ਼ਣ ਵਧੀਆ ਕਰ ਸਕੇਂਗਾ, ਇੱਥੇ ਕੀ ਰੱਖਿਆ ਆ? ਤਾਂ ਵਿਜੇ ਬੋਲਿਆ, ਬਸ ਪਾਪਾ, ਬਹੁਤ ਹੋ ਗਿਆ, ਮੈਨੂੰ ਨਾ ਸਮਝਾਓ, ਮੈਂ ਹੁਣ ਉੱਥੇ ਜਾ ਕੇ ਨਹੀਂ ਰਹਿਣਾ। ਇੱਥੇ ਰਹਿ ਕੇ ਜੋ ਵੀ ਕੰਮ ਮਿਲੂਗਾ ਮੈਂ ਓਨੇ ਵਿੱਚ ਹੀ ਗੁਜ਼ਾਰਾ ਕਰ ਲਵਾਂਗਾ, ਪਰ ਆਪਣੇ ਛੋਟੇ ਭਰਾ ਦਾ ਨੌਕਰ ਬਣ ਕੇ ਨਹੀਂ ਰਹੂੰਗਾ। ਤੇ ਜਿਵੇਂ ਤੁਸੀਂ ਰਵੀ ਦੇ ਲਈ ਜ਼ਮੀਨ ਤੇ ਘਰ ਦਾ ਇੰਤਜ਼ਾਮ ਕੀਤਾ, ਉਵੇਂ ਹੀ ਜੇ ਮੇਰੇ ਲਈ ਵੀ ਕਰ ਦਿੱਤਾ ਹੁੰਦਾ ਤਾਂ ਅੱਜ ਮੈਨੂੰ ਇੰਨੀ ਜ਼ਿੱਲਤ ਨਾ ਉਠਾਉਣੀ ਪੈਂਦੀ। ਤਾਂ ਵਿਜੇ ਦੇ ਪਾਪਾ ਹੌਲੀ ਜਿਹੀ ਬੋਲੇ, ਸਾਡੇ ਕੋਲੋਂ ਗਲਤੀ ਹੋ ਗਈ ਪੁੱਤ, ਜਿਹੜਾ ਅਸੀਂ ਉਹਦੀ ਗੱਲ ਤੇ ਭਰੋਸਾ ਕੀਤਾ। ਉਹਨੇ ਕਿਹਾ ਸੀ ਕਿ ਤੁਸੀਂ ਵੱਡੇ ਵੀਰ ਨੂੰ ਪਰੇਸ਼ਾਨ ਨਾ ਕਰੋ, ਪੈਸੇ ਮੈਨੂੰ ਦੇ ਦਿਓ, ਮੈਂ ਸਾਰਾ ਕੁਝ ਕਰਵਾ ਦੇਵਾਂਗਾ। ਤੇ ਉਹ ਪੈਸੇ ਵੀ ਪੂਰੇ ਲੈਂਦਾ ਰਿਹਾ ਤੇ ਬੋਲਦਾ ਰਿਹਾ ਕਿ ਉਹ ਤੈਨੂੰ ਪੁੱਛ ਕੇ ਘਰ ਬਣਵਾ ਰਿਹਾ ਆ। ਇਹ ਗੱਲ ਤਾਂ ਮੈਨੂੰ ਹੁਣ ਤੇਰੇ ਕੋਲੋਂ ਪਤਾ ਲੱਗੀ ਆ ਕਿ ਉਹਨੇ ਤੈਨੂੰ ਕਦੀ ਕੋਈ ਗੱਲ ਨਹੀਂ ਦੱਸੀ, ਤੇਰੀ ਕਦੀ ਕੋਈ ਸਲਾਹ ਨਹੀਂ ਲਈ। ਤਾਂ ਵਿਜੇ ਦੀ ਮਾਂ ਬੋਲੀ, ਇਹ ਅੱਜ ਦੀ ਗੱਲ ਨਹੀਂ ਆ ਜੀ, ਤੁਸੀਂ ਤਾਂ ਜਾਣਦੇ ਹੋ ਉਹ ਕਿਹੋ ਜਿਹੇ ਸੁਭਾਅ ਦਾ ਆ ਤੇ ਇਹ ਸ਼ਾਂਤ ਸੁਭਾਅ ਦਾ ਆ, ਤਾਂ ਹੀ ਤਾਂ ਉਹਨੇ ਇਹਦੇ ਨਾਲ ਧੋਖਾ ਕੀਤਾ ਆ ਤੇ ਸਾਡੇ ਭਰੋਸੇ ਨੂੰ ਵੀ ਤੋੜਿਆ ਆ। ਖੈਰ ਛੱਡੋ ਇਹਨਾਂ ਸਾਰੀਆਂ ਗੱਲਾਂ ਨੂੰ, ਅਸੀਂ ਕਦੀ ਨਹੀਂ ਸੋਚਿਆ ਸੀ ਕਿ ਸਾਡਾ ਛੋਟਾ ਮੁੰਡਾ ਆਪਣੇ ਵੱਡੇ ਭਰਾ ਨੂੰ ਧੋਖਾ ਦਊਗਾ ਤੇ ਸਾਡਾ ਭਰੋਸਾ ਤੋੜੂਗਾ। ਹੁਣ ਤਾਂ ਇਹਦੇ ਲਈ ਵੀ ਕੁਝ ਸੋਚਣਾ ਹੀ ਪਊਗਾ, ਕਿਉਂਕਿ ਜਦੋਂ ਤੱਕ ਆਪਾਂ ਜਿਉਂਦੇ ਹਾਂ ਇਹਨਾਂ ਦੀ ਜ਼ਿੰਮੇਵਾਰੀ ਵੀ ਤਾਂ ਸਾਡੀ ਹੀ ਆ। ਤਾਂ ਰਿਤਿਕਾ ਨੇ ਅੱਗੇ ਵੱਧ ਕੇ ਆਪਣੀ ਸੱਸ ਦਾ ਹੱਥ ਫੜ ਕੇ ਕਿਹਾ, ਮੰਮੀ ਜੀ, ਸਾਨੂੰ ਕੁਝ ਨਹੀਂ ਚਾਹੀਦਾ, ਬਸ ਤੁਹਾਡਾ ਭਰੋਸਾ ਤੇ ਆਸ਼ੀਰਵਾਦ ਹੀ ਬਹੁਤ ਆ ਸਾਡੇ ਲਈ। ਰੱਬ ਨੇ ਚਾਹਿਆ ਤਾਂ ਅਸੀਂ ਦੋਵੇਂ ਵੀ ਕਿਤੇ ਕੰਮ ਕਰਕੇ ਆਪਣਾ ਗੁਜ਼ਾਰਾ ਕਰ ਲਵਾਂਗੇ ਤੇ ਤੁਹਾਡਾ ਦੋਵਾਂ ਦਾ ਧਿਆਨ ਵੀ ਰੱਖ ਲਵਾਂਗੇ। ਬਸ ਤੁਹਾਡਾ ਆਸ਼ੀਰਵਾਦ ਮੇਰੇ ਬੱਚਿਆਂ ਤੇ ਬਣਿਆ ਰਹੇ, ਕਿਉਂਕਿ ਬੱਚਿਆਂ ਨੂੰ ਇਕੱਲੇ ਛੱਡ ਕੇ ਕਿਸੇ ਹੋਰ ਦੇ ਭਰੋਸੇ ਵੀ ਤਾਂ ਨਹੀਂ ਰਹਿ ਸਕਦੇ। ਤਾਂ ਵਿਜੇ ਦੀ ਮਾਂ ਬੋਲੀ, ਹਾਂ ਬਹੂ, ਹੁਣ ਤਾਂ ਬਸ ਇਹੋ ਭਰੋਸਾ ਬਚਿਆ ਆ ਤੇ ਤੂੰ ਬੇਫਿਕਰ ਰਹਿ, ਅਸੀਂ ਦੋਵੇਂ ਤੇਰੀ ਪੂਰੀ ਮਦਦ ਕਰਾਂਗੇ। ਬਹੂ, ਕਦੀ-ਕਦੀ ਆਪਾਂ ਆਪਣਿਆਂ ਤੇ ਇੰਨਾ ਭਰੋਸਾ ਕਰ ਲੈਂਦੇ ਹਾਂ ਕਿ ਉਹਨਾਂ ਦੇ ਝਾਂਸੇ ਵਿੱਚ ਆ ਕੇ ਗਲਤੀ ਕਰ ਬੈਠਦੇ ਹਾਂ। ਇਸ ਲਈ ਤੁਸੀਂ ਦੋਵੇਂ ਆਪਣੇ ਮਾਂ-ਪਿਓ ਦੇ ਪ੍ਰਤੀ ਕੋਈ ਗੁੱਸਾ ਨਾ ਰੱਖਿਓ। ਤਾਂ ਵਿਜੇ ਨੇ ਅੱਗੇ ਵਧ ਕੇ ਕਿਹਾ, ਮਾਂ, ਤੁਸੀਂ ਸਾਡੇ ਤੋਂ ਵੱਡੇ ਹੋ, ਮਾਫ਼ੀ ਮੰਗ ਕੇ ਸਾਨੂੰ ਸ਼ਰਮਿੰਦਾ ਨਾ ਕਰੋ। ਬਸ ਜਦੋਂ ਤੱਕ ਲੋੜ ਆ ਤੁਸੀਂ ਸਾਡੀ ਮਦਦ ਕਰ ਦਿਓ, ਇਸ ਤੋਂ ਜ਼ਿਆਦਾ ਹੋਰ ਕੁਝ ਨਹੀਂ ਚਾਹੀਦਾ। ਤੇ ਪਾਪਾ, ਮੈਂ ਤੁਹਾਡੀ ਪੁਰਾਣੀ ਫੈਕਟਰੀ ਵਿੱਚ ਗੱਲ ਕਰਕੇ ਵੇਖਦਾ ਆਂ, ਜੇ ਉੱਥੇ ਕੰਮ ਮਿਲ ਗਿਆ ਤਾਂ ਮੈਂ ਤੇ ਰਿਤਿਕਾ ਵਾਪਸ ਕੰਮ ਕਰਨ ਲੱਗ ਜਾਂਗੇ ਤੇ ਬੱਚਿਆਂ ਨੂੰ ਹੋਸਟਲ ਭੇਜ ਦੇਵਾਂਗੇ, ਤਾਂ ਕਿ ਜ਼ਿੰਦਗੀ ਦੇ ਉਤਾਰ ਚੜ੍ਹਾਅ ਵਿੱਚ ਖੁਦ ਨੂੰ ਕਿਵੇਂ ਸੰਭਾਲਣਾ ਆ ਉਹ ਵੀ ਸਿੱਖ ਸਕਣ। ਤਾਂ ਵਿਜੇ ਦੇ ਪਾਪਾ ਨੇ ਆਪਣੇ ਪੁੱਤ ਨੂੰ ਗਲੇ ਨਾਲ ਲਾ ਲਿਆ ਤੇ ਬੋਲਿਆ, ਤੂੰ ਹੀ ਮੇਰਾ ਸੱਚਾ ਪੁੱਤ ਆ, ਇੰਨਾ ਕੁਝ ਹੋਣ ਦੇ ਬਾਅਦ ਵੀ ਤੂੰ ਆਪਣੇ ਮਾਂ-ਪਿਓ ਤੇ ਭਰੋਸਾ ਕੀਤਾ, ਇਹ ਕੀ ਸਾਡੇ ਲਈ ਘੱਟ ਆ? ਪਰ ਤੂੰ ਚਿੰਤਾ ਨਾ ਕਰ, ਰਵੀ ਦੇ ਕੀਤੇ ਦੀ ਸਜ਼ਾ ਉਹਨੂੰ ਜ਼ਰੂਰ ਮਿਲ ਕੇ ਰਹੂਗੀ। ਇੰਨਾ ਕਹਿ ਕੇ ਵਿਜੇ ਦੇ ਪਾਪਾ ਕੁਝ ਸੋਚਣ ਲੱਗੇ ਤੇ ਅਗਲੇ ਹੀ ਦਿਨ ਵਿਜੇ ਦੇ ਪਾਪਾ ਨੇ ਆਪਣੇ ਫੰਡ ਵਿੱਚੋਂ ਕੁਝ ਪੈਸੇ ਕਢਵਾ ਕੇ ਵਿਜੇ ਦੇ ਹੱਥ ਵਿੱਚ ਦੇ ਦਿੱਤੇ, ਇਹ ਕਹਿੰਦੇ ਹੋਏ ਕਿ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਉਹਨਾਂ ਨੂੰ ਛੇਤੀ ਤੋਂ ਛੇਤੀ ਹੋਸਟਲ ਭੇਜਣ ਦੀ ਤਿਆਰੀ ਕਰ। ਤਾਂ ਵਿਜੇ ਤੇ ਰਿਤਿਕਾ ਨੇ ਦੋਵਾਂ ਬੱਚਿਆਂ ਨੂੰ ਦਾਖਲਾ ਕਰਵਾ ਦਿੱਤਾ ਤੇ ਮਾਂ-ਪਿਓ ਦੇ ਆਸ਼ੀਰਵਾਦ ਨਾਲ ਉਹਨਾਂ ਦੋਵਾਂ ਨੂੰ ਵੀ ਫੈਕਟਰੀ ਵਿੱਚ ਬਹੁਤ ਚੰਗੀ ਨੌਕਰੀ ਮਿਲ ਗਈ ਸੀ। ਵਿਜੇ ਦੇ ਪਾਪਾ ਨੇ ਵਕੀਲ ਨਾਲ ਮਿਲ ਕੇ ਉਹਨਾਂ ਨੂੰ ਸਾਰੀ ਜਾਣਕਾਰੀ ਦਿੱਤੀ ਤੇ ਜਦੋਂ ਜਦੋਂ ਉਹਨਾਂ ਨੇ ਆਪਣੇ ਮੁੰਡੇ ਨੂੰ ਪੈਸੇ ਦਿੱਤੇ ਸੀ, ਉਹਦੀਆਂ ਪਰਚੀਆਂ ਵੀ ਦਿਖਾ ਦਿੱਤੀਆਂ ਤੇ ਦੱਸਿਆ ਕਿ ਉਹ ਘਰ ਉਹਦੇ ਨਾਂ ਤੇ ਆ ਜਿਹਦਾ ਲੋਨ ਹਰ ਮਹੀਨੇ ਮੇਰੀ ਪੈਨਸ਼ਨ ਵਿੱਚੋਂ ਕੱਟ ਰਿਹਾ ਆ। ਤਾਂ ਵਕੀਲ ਨੇ ਰਵੀ ਨੂੰ ਨੋਟਿਸ ਭੇਜ ਦਿੱਤਾ। ਰਵੀ ਤੇ ਰਜਨੀ ਦੋਵੇਂ ਦੌੜੇ ਦੌੜੇ ਪਿੰਡ ਆਏ। ਪਾਪਾ ਜੀ, ਤੁਸੀਂ ਸਾਡੇ ਨਾਲ ਇਵੇਂ ਕਿਵੇਂ ਕਰ ਸਕਦੇ ਹੋ? ਤੁਸੀਂ ਜਿਵੇਂ ਜਿਵੇਂ ਕਿਹਾ ਅਸੀਂ ਉਵੇਂ ਉਵੇਂ ਹੀ ਕੀਤਾ, ਫਿਰ ਤੁਸੀਂ ਸਾਨੂੰ ਨੋਟਿਸ ਕਿਉਂ ਭਿਜਵਾਇਆ? ਅੱਜ ਹੀ ਆਪਣਾ ਕੇਸ ਵਾਪਸ ਲਓ। ਤਾਂ ਮਾਂ ਨੇ ਜ਼ੋਰ ਨਾਲ ਥੱਪੜ ਮੁੰਡੇ ਦੀ ਗੱਲ੍ਹ ਤੇ ਜੜ ਦਿੱਤਾ ਤੇ ਕਿਹਾ ਕਿ ਤੇਰੀ ਹਿੰਮਤ ਕਿਵੇਂ ਹੋਈ ਆਪਣੇ ਪਿਤਾ ਨਾਲ ਇਵੇਂ ਗੱਲ ਕਰਨ? ਪਹਿਲਾਂ ਆਪਣੇ ਭਰਾ ਦਾ ਅਪਮਾਨ ਕਰਦਾ ਆਂ, ਫਿਰ ਆਪਣੇ ਪਿਓ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਦਾ ਆਂ। ਤੂੰ ਸਿਰਫ ਆਪਣੇ ਵੱਡੇ ਭਰਾ ਨੂੰ ਹੀ ਨਹੀਂ ਧੋਖਾ ਦਿੱਤਾ, ਬਲਕਿ ਸਾਡਾ ਭਰੋਸਾ ਵੀ ਤੋੜਿਆ ਆ। ਰਵੀ ਰਜਨੀ ਵੱਲ ਵੇਖਣ ਲੱਗਾ। ਉਹ ਸਮਝ ਗਿਆ ਕਿ ਇਹਦਾ ਮਤਲਬ ਵਿਜੇ ਤੇ ਰਿਤਿਕਾ ਨੇ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਸੀ। ਤਾਂ ਵਿਜੇ ਦੇ ਪਾਪਾ ਬੋਲੇ, ਤੈਨੂੰ ਕੀ ਲੱਗਦਾ ਆ ਕਿ ਤੂੰ ਆਪਣੇ ਵੱਡੇ ਭਰਾ ਦੀ ਚੰਗਿਆਈ ਦਾ ਫਾਇਦਾ ਚੁੱਕੇਂਗਾ ਤੇ ਉਹ ਚੁੱਪਚਾਪ ਸਹਿ ਲੂਗਾ? ਤੁਸੀਂ ਤਾਂ ਆਪਣੇ ਵੱਡੇ ਭਰਾ ਤੇ ਭਾਬੀ ਦਾ ਅਪਮਾਨ ਕੀਤਾ ਹੀ ਕੀਤਾ ਸੀ ਤੇ ਉਹਨਾਂ ਦੇ ਬੱਚਿਆਂ ਦੇ ਨਾਲ ਵੀ ਬੁਰਾ ਵਿਵਹਾਰ ਕੀਤਾ ਸੀ।
ਥੂ ਥੂ, ਮੈਨੂੰ ਨਹੀਂ ਸੀ ਪਤਾ ਕਿ ਮੇਰੀ ਮਦਦ ਤੇਰੇ ਅੰਦਰ ਇੰਨਾ ਗਰੂਰ ਭਰ ਦਊਗੀ ਕਿ ਤੂੰ ਰਿਸ਼ਤਿਆਂ ਦਾ ਲਿਹਾਜ਼ ਕਰਨਾ ਹੀ ਭੁੱਲ ਜਾਏਗਾ। ਨਿਕਲ ਜਾ ਮੇਰੇ ਘਰੋਂ ਹੁਣ, ਜੇ ਇਸ ਘਰ ਵਿੱਚ ਤੇ ਪਿੰਡ ਦੀ ਸਾਡੀ ਕਿਸੇ ਵੀ ਜਾਇਦਾਦ ਤੇ ਤੇਰਾ ਕੋਈ ਹੱਕ ਨਹੀਂ ਆ। ਤਾਂ ਰਜਨੀ ਬੋਲੀ, ਕੀ ਪਾਪਾ ਜੀ? ਤਾਂ ਵਿਜੇ ਦੇ ਪਾਪਾ ਨੇ ਕਿਹਾ, ਹਾਂ, ਸਹੀ ਸੁਣਿਆ ਤੂੰ, ਕਿਉਂਕਿ ਇਹ ਸਾਰਾ ਕੁਝ ਮੈਂ ਆਪਣੀ ਮਿਹਨਤ ਨਾਲ ਬਣਾਇਆ ਆ, ਤਾਂ ਕਾਨੂੰਨ ਵੀ ਹੁਣ ਇਹੋ ਕਹਿੰਦਾ ਆ ਕਿ ਮੈਂ ਤੈਨੂੰ ਆਪਣੀ ਦਿੱਤੀ ਹੋਈ ਸਾਰੀ ਜਾਇਦਾਦ ਵਾਪਸ ਲੈ ਸਕਦਾ ਆ ਤੇ ਆਪਣੀ ਜਾਇਦਾਦ ਵਿੱਚੋਂ ਤੈਨੂੰ ਮੈਂ ਬੇਦਖਲ ਕਰ ਸਕਦਾ ਆ। ਤਾਂ ਚਲਿਆ ਜਾ ਇੱਥੋਂ ਤੇ ਆਪਣੇ ਦਮ ਤੇ ਆਪਣਾ ਮਹਿਲ ਖੜਾ ਕਰ, ਕਿਉਂਕਿ ਉਹ ਘਰ ਮੇਰੇ ਉਸ ਪੁੱਤ ਲਈ ਆ ਜਿਹਨੇ ਹਮੇਸ਼ਾ ਮੇਰੀ ਆਗਿਆ ਦਾ ਪਾਲਣ ਕੀਤਾ ਆ। ਇੰਨਾ ਕਹਿ ਕੇ ਉਹਨਾਂ ਨੇ ਰਵੀ ਤੇ ਰਜਨੀ ਨਾਲ ਹਮੇਸ਼ਾ ਹਮੇਸ਼ਾ ਲਈ ਰਿਸ਼ਤਾ ਖਤਮ ਕਰ ਦਿੱਤਾ ਤੇ ਉਹਨਾਂ ਨੂੰ ਇਹੋ ਜਿਹਾ ਸਬਕ ਸਿਖਾਇਆ ਕਿ ਜਿਹੜਾ ਉਹ ਜ਼ਿੰਦਗੀ ਭਰ ਨਹੀਂ ਭੁੱਲਣਗੇ ਤੇ ਫਿਰ ਕਦੀ ਕਿਸੇ ਦੇ ਨਾਲ ਧੋਖਾ ਨਹੀਂ ਕਰਨਗੇ। ਸੋ ਦੋਸਤੋ, ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।